Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਅੱਜ ਮਜ਼ਦੂਰ ਦਿਵਸ ਹੈ। ਮਜ਼ਦੂਰ ਦਿਵਸ ਦੀ ਜੇਕਰ ਗੱਲ ਕਰੀਏ ਤਾਂ ਲਗਭਗ ਇੱਕ ਸੌ ਸੈਂਤੀ ਸਾਲ ਦੇ ਕਰੀਬ ਮਜ਼ਦੂਰ ਦਿਵਸ ਨੂੰ ਮਨਾਉਂਦਿਆਂ ਨੂੰ ਹੋ ਗਏ ਨੇ। ਤੇ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਇੱਕ ਮਈ ਉੱਨੀ ਸੌ ਤੇਈ ਨੂੰ ਚੇਨਈ ਤੋਂ ਇਸ ਦੀ ਸ਼ੁਰੂਆਤ ਹੁੰਦੀ ਹੈ। ਤੇ ਗੱਲਬਾਤ ਕਰਦੇ ਹਾਂ ਅੱਜ ਮਜ਼ਦੂਰਾਂ ਦੇ ਨਾਲ। ਅਸੀਂ ਮਲੌਦ ਦੇ ਵਿੱਚ ਹੀ ਮੌਜੂਦ ਹਾਂ ਤੇ ਜਿਹੜਾ ਚੌਂਕ ਹੈ ਇੱਥੇ ਇੱਥੇ ਮੌਜੂਦ ਹਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਮ- ਅ, ਵੀਰ ਜੀ ਹੁਣੀ ਮੌਜੂਦ ਨੇ ਜਿਹੜੇ ਇੱਥੇ ਮਜ਼ਦੂਰੀ ਦੇ ਲਈ ਆਉਂਦੇ ਨੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਭਿੰਦਰ ਸਿੰਘ ਆ ਜੀ।
ਪਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਮਲੌਦ ਦੇ ਵਿੱਚ ਤੁਸੀਂ ਇੱਥੇ ਮਜ਼ਦੂਰੀ ਦੇ ਲਈ ਆਉਂਦੇ ਹੋ, ਕਿਹੜੇ ਪਿੰਡ ਤੋਂ ਆਉਂਦੇ ਤੁਸੀਂ?
ਲਸਾੜੇ ਤੋਂ ਜੀ, ਲਸਾੜੇ ਤੋਂ।
ਸਾਡੇ ਤੋਂ ਆਉਂਦੇ ਹੋ। ਉਰੇ ਫਿਰ ਕਿਹੜੀਆਂ ਕਿਹੜੀਆਂ ਦਿੱਕਤਾਂ ਨੇ?
ਦਿੱਕਤਾਂ ਸਾਰੇ ਬਹੁਤ ਆਉਂਦੀਆਂ ਨੇ ਜੀ। ਇੱਕ ਤਾਂ ਜਿੱਥੇ ਅਸੀਂ ਬਹਿਨੇ ਆ, ਉਰੇ ਸਾਡੇ ਬੈਠਣ ਲਈ ਵੀ ਕੋਈ ਜਗ੍ਹਾ ਨਹੀਂ ਹੈਗੀ।
ਹਾਂਜੀ, ਠੀਕ ਹੈ।
ਵੀ ਮੀਂਹ ਆ ਜਾਏ, ਕੋਈ ਧੁੱਪ ਆ ਜਾਏ, ਕੋਈ ਹਨੇਰੀ ਬੱਲਾ ਆ ਜਾਏ, ਵੀ ਇੱਥੋਂ ਵੀ ਸਾਨੂੰ ਕਈ ਵਾਰ ਭਜਾਇਆ ਜਾਂਦਾ।
ਠੀਕ ਹੈ। ਕੀ ਕੀ ਕਾਰਨ ਮੰਨਦੇ ਹੋ ਭਜਾਉਣ ਦਾ?
ਕਹਿੰਦੇ ਕਹਿੰਦੇ ਨੇ ਇੱਥੇ ਤੁਹਾਡਾ ਕੰਮੇ ਨਹੀਂ ਕੋਈ ਬੈਠਣ ਦਾ, ਜਾਓ ਆਪਦੇ ਘਰਾਂ ਨੂੰ।
ਠੀਕ ਹੈ।
ਅਸੀਂ ਆਉਂਦੇ ਆ ਤੜਕੇ ਸੱਤ ਵਜੇ ਤੁਰਦੇ ਆ ਘਰੋਂ, ਸ- ਪੌਣੇ ਅੱਠ ਤਾਈਂ ਅੱਠ ਤਾਈਂ ਸਾਰੇ ਬੰਦੇ ਉਰੇ ਪਹੁੰਚ ਜਾਂਦੇ ਨੇ। ਵੀ ਇੱਥੇ ਗੋਲੀਆਂ ਵਾਲੇ ਹੋਰ ਗੋਲੀਆਂ ਪ- ਵੇਚਣ ਵਾਲੇ ਕੀ ਔਰ ਖਾਣ ਵਾਲੇ ਹੋਰ ਬੰਦੇ ਬਾਹਰਲੇ, ਉਹ ਵੀ ਆ ਕੇ ਇੱਥੇ ਸਾਨੂੰ ਤੰਗ ਕਰਦੇ ਨੇ।
ਹੂੰ ਠੀਕ ਹੈ।
ਸਾਡੇ ਦਾ ਬੰਦਾ ਜਿਹੜੇ ਮਜ਼ਦੂਰੀ ਵਾਲੇ ਆ ਜੀ, ਲੇਬਰ ਕੋਰਟ ਵਾਲੇ, ਸਾਡਾ ਬੰਦਾ ਕੋਈ ਵੀ ਨਸ਼ੇ ਨਾਲ ਕਲਾਮ ਨਹੀਂ ਕਰਦਾ ਹੈਗਾ।
ਹੂੰ ਠੀਕ ਹੈ।
ਅਸੀਂ ਤਾਂ ਆਪਦਾ ਰੋਟੀ ਵਾਸਤੇ ਆਉਂਦੇ ਆ, ਦਿਹਾੜੀ ਲੱਗ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਗਿਆਰਾਂ ਕੁ ਵਜੇ ਸਾਰੇ ਆਪਦੇ ਘਰਾਂ ਨੂੰ ਰਵਾਨਾ ਹੋ ਜਾਂਦੇ ਨੇ।
ਠੀਕ ਹੈ। ਤੇ ਮਜ਼ਦੂਰ ਦਿਵਸ ਹੈ ਅੱਜ, ਤੁਹਾਨੂੰ ਛੁੱਟੀ ਨਹੀਂ ਹੈ, ਤੁਹਾਡੇ ਵਾਸਤੇ ਦਿਨ ਮਨਾਇਆ ਜਾ ਰਿਹਾ।
ਨਾ, ਸਾਨੂੰ ਕੋਈ ਨਹੀਂ ਪਤਾ ਵੀ ਮਜ਼ਦੂਰ ਏਤ ਕਾ ਸਾਡਾ ਕੀ ਦੇਣਾ ਕੋਈ ਸਾਡਾ ਮਜ਼ਦੂਰਾਂ ਨੂੰ। ਕੋਈ ਸਰਕਾਰ ਦੱਸੇ, ਪਹਿਲਾਂ ਫੋਨ ਤੇ ਦੱਸੇ ਕਿ ਜਿਹਨੂੰ ਆਗੂ ਨੂੰ ਦੱਸਣ ਵੀ ਇਹਨਾਂ ਨੂੰ ਛੁੱਟੀ ਹੋਣੀ ਚਾਹੀਦੀ ਆ ਬੰਦਿਆਂ ਨੂੰ ਭਾਈ। ਛੁ- ਛੁੱਟੀ ਕਿੱਥੇ, ਸਾਨੂੰ ਤਾਂ ਭੈਣ ਚੋ ਤੱਕ ਇੱਚੀ ਪਈ ਜਾਂਦਾ।
ਦਰਸ਼ਕੋ, ਜੇਕਰ ਗੱਲ ਕਰੀਏ ਤਾਂ ਅਠਾਰਾਂ ਸੌ ਛਿਆਸੀ ਦੇ ਵਿੱਚ ਜਦੋਂ ਇਸ ਦੀ ਸ਼ੁਰੂਆਤ ਹੋਈ ਸੀ, ਸ਼ੁਰੂਆਤ ਹੋਣ ਦਾ ਕਾਰਨ ਕੀ ਸੀ? ਅਹ ਉਦੋਂ ਪੱਛਮੀ ਦੇਸ਼ ਨੇ ਜਿਹੜੇ ਕਨੇ- ਕੈਨੇਡਾ, ਅਮਰੀਕਾ ਵਰਗੇ, ਉਦੋਂ ਵਿਕਸਿਤ ਹੋ ਰਹੇ ਸੀ ਤੇ ਉਦੋਂ ਮਜ਼ਦੂਰ ਨੇ ਜਿਹੜੇ ਉਸ ਟਾਈਮ ਦੇ ਵਿੱਚ ਪੰਦਰਾਂ ਪੰਦਰਾਂ ਘੰਟੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਸੀਗਾ। ਤੇ ਇਸ ਦੇ ਸਬੰਧ ਦੇ ਵਿੱਚ ਉਦੋਂ ਉੱਥੋਂ ਦੇ ਲੀਡਰਾਂ ਨੇ, ਜਿਹੜੇ ਕਿਸਾਨ, ਜਿਹੜੇ ਅ, ਮਜ਼ਦੂਰਾਂ ਦੇ ਨਾਲ ਸੰਬੰਧਿਤ ਲੀਡਰ ਸਾਹਿਬਾਨ ਸਨ, ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਕਿ ਅਸੀਂ ਇਸ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਜਿਹੜੀ ਸਾਡੀ ਦਿਹਾੜੀ ਆ ਉਹ ਅੱਠ ਘੰਟੇ ਦੀ ਹੋਣੀ ਚਾਹੀਦੀ ਹੈ ਤੇ ਸਾਨੂੰ ਵੀ ਜਿਹੜੀਆਂ ਸੁੱਖ ਸਹੂਲਤਾਂ ਨੇ ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ, ਮਿਲਣੀਆਂ ਚਾਹੀਦੀਆਂ ਨੇ। ਤੇ ਇਸ ਦੀ ਜਿਹੜੀ ਸ਼ੁਰੂਆਤ ਆ ਉਹ ਇੱਕ ਮਈ ਉੱਨੀ ਸੌ ਤੇਈ ਨੂੰ ਭਾਰਤ ਦੇ ਵਿੱਚ ਹੁੰਦੀ ਹੈ, ਚੇਨਈ ਤੋਂ, ਮਦਰਾਸ ਦੇ ਵਿੱਚੋਂ। ਤਾਂ ਉੱਥੋਂ ਵੀ ਇਹੀ ਗੱਲ ਆਖੀ ਜਾਂਦੀ ਹੈ ਕਿ ਭਾਰਤ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਨਾਜਾਇਜ਼ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਅਸੀਂ ਵੀ ਆਪਣੇ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਲੜਨ ਵਾਸਤੇ ਤੇ।
ਇਹਨਾਂ ਦੇ ਵੱਲੋਂ ਉੱਨੀ ਸੌ ਤੇਈ ਦੇ ਵਿੱਚ ਇਹ ਵਿੱਢਿਆ ਗਿਆ ਯੁੱਧ। ਤੇ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਭਾਰਤ ਦੀ ਵੀ ਜੇਕਰ ਗੱਲ ਕਰੀਏ ਤਾਂ ਜਿਹੜੇ ਹਾਲਾਤ ਨੇ ਉਹ ਸਾਰਥਕ ਨਜ਼ਰ ਨਹੀਂ ਆ ਰਹੇ, ਕਿਉਂਕਿ ਮਲੌਦ ਦੇ ਵਿੱਚ ਮੌਜੂਦ ਹਾਂ, ਬਹੁਤ ਸਾਰੀਆਂ ਕਮੀਆਂ ਰਹਿੰਦੀਆਂ ਨੇ, ਬਹੁਤ ਸਾਰੀਆਂ ਅ, ਦਿੱਕਤਾਂ ਹੁੰਦੀਆਂ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਬਾਰੇ ਜੀ?
ਬਾਈ ਜੀ, ਅਸੀਂ ਤਾਂ ਕੀ ਕਹਿਣਾ ਵਾ ਵੀ ਗਰੀਬ ਬੰਦੇ ਆ, ਮਜ਼ਦੂਰੀ ਵਾਸਤੇ ਆਉਂਦੇ ਆ, ਇੱਥੇ ਬਹਿ ਜਾਂਦੇ ਆ ਜੀ ਆ ਕੇ। ਆ ਮਲੌਦ ਦੇ ਵਿੱਚ ਇੱਕ ਅੱਡਾ ਜਿਹਾ ਬਣਿਆ ਹੋਇਆ ਸਾਡਾ ਬੈਠ- ਬੈਠਣ ਦਾ।
ਠੀਕ ਹੈ।
ਆ ਪੱਥਰ ਦੀਆਂ ਸ਼ੈਲਫਾਂ ਜਿਹੀਆਂ ਬਾਹਰੋਂ ਚੱਕ ਚੁੱਕ ਕੇ ਲਿਆ ਕੇ ਕੇ ਕੱਢ ਕੇ ਸਿੱਟ ਦਿੰਦੇ ਆ ਲੋਕ, ਅਸੀਂ ਚੱਕ ਕੇ ਲਿਆ ਕੇ ਇੱਥੇ ਰੱਖ ਲਈਆਂ।
ਜੀ।
ਇੱਥੇ ਬਹਿ ਜਾਂਦੇ ਆ ਬਸ, ਜਿਹਨੂੰ ਕਿਸੇ ਨੂੰ ਲੋੜ ਹੁੰਦੀ ਆ ਸਾਨੂੰ ਬੁਲਾ ਕੇ ਲੈ ਜਾਂਦਾ ਜੀ, ਅਸੀਂ ਚਲੇ ਜਾਂਦੇ ਹਾਂ, ਦਿਹਾੜੀ ਮਜ਼ਦੂਰੀ ਕਰੇ ਆਉਂਦੇ ਕੰਮ।
ਆ ਕੇ ਲੈ। ਅੱਛਾ, ਫਿਰ ਤੁਹਾਡੇ ਖਾਲਸਾ ਜੀ, ਤੁਹਾਡੇ ਹਿਸਾਬ ਦੇ ਨਾਲ ਅ, ਸਰਕਾਰਾਂ ਦੇ ਵੱਲੋਂ ਕੀ ਅਜਿਹੇ ਉਪਰਾਲੇ ਕੀਤੇ ਗਏ ਨੇ ਜਿਹਦੇ ਨਾਲ ਮਜ਼ਦੂਰਾਂ ਨੂੰ ਕੋਈ ਫਾਇਦਾ ਹੋਵੇ ਜੀ? ਲੱਗਦਾ ਤੁਹਾਨੂੰ, ਮੰਨਦੇ ਹੋ ਤੁਸੀਂ?
ਨਹੀਂ ਜੀ, ਸਾਨੂੰ ਤਾਂ ਹੁਣ ਮਤਲਬ ਪੰਜਾਹ ਪਚਵੰਜਾ ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਕੁਛ ਦੇਖਿਆ ਨਹੀਂ। ਸਾਨੂੰ ਤਾਂ ਬਸ ਅਸੀਂ ਆਪਦੀ ਕਰਕੇ ਖਾ ਲੈਂਦੇ ਹਾਂ ਬਸ।
ਕਰਕੇ ਖਾ ਲੈਂਦੇ ਹੋ।
ਹਾਂਜੀ ਬਸ।
ਪਰ ਜਿਹਦੇ ਦਿਹਾੜੀ ਲੱਗ ਗਈ ਤਾਂ ਖੁਸ਼ ਆ ਕੰਮ ਉਹਦੇ।
ਹਾਂਜੀ ਬਸ ਬਸ।
ਠੀਕ ਹੈ।
ਹਾਂ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਨੇ ਸਾਡੇ ਲਈ ਕੀ ਕਰਨਾ ਜੀ? ਬਸ ਅਸੀਂ ਤਾਂ ਆਹੀ ਦਿਹਾੜੀ ਲਾਈ ਆਪਦੀ, ਬਸ ਰੋਟੀ ਖਾ ਲਈ, ਬਸ ਠੀਕ ਆ ਜੀ।
ਠੀਕ ਹੈ।
ਸਰਕਾਰਾਂ ਨੂੰ ਅਸੀਂ ਵੀ ਕੀ ਕਹਿਣਾਗਾ ਜੀ, ਜਦ ਵੋਟਾਂ ਦਾ ਟਾਈਮ ਆਉਂਦਾ ਅਸੀਂ ਵੋਟਾਂ ਪਾ ਆਉਂਦੇ ਆ ਜੀ ਬਸ।
ਆਓ।
ਉਹ ਤਾਂ ਉਹਨਾਂ ਨੇ ਸੋਚਣਾ ਸਾਡੇ ਬਾਰੇ ਵੀ ਹਾਂ ਗਰੀਬ ਜਨਤਾ, ਇਹਨਾਂ ਨੂੰ ਵੀ ਅਸੀਂ ਕੁਛ ਦਈਏ, ਇਹਨਾਂ ਨੂੰ ਵੀ ਕੋਈ ਲਾਭ ਹੋਵੇ ਜੀ।
ਤੇ ਹੂੰ ਹੂੰ ਤੇ ਜੇ ਆਪਾਂ ਉਰੇ ਗੱਲ ਕਰੀਏ ਮਲੌਦ ਦੇ ਵਿੱਚ, ਇੱਥੇ ਕੋਈ ਮਜ਼ਦੂਰਾਂ ਦੇ ਬੈਠਣ ਵਾਸਤੇ ਕੋਈ ਜਗ੍ਹਾ ਬਣਾਈ ਹੈ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਹੈ?
ਹਾਂਜੀ। ਨਾ ਜੀ ਸਰ, ਸਪੈਸ਼ਲ ਤਾਂ ਕੋਈ ਨਹੀਂ ਹੈਗੀ, ਇਹ ਤਾਂ ਅਸੀਂ ਆਪ ਹੀ ਬਸ ਆਹ ਸਰਦਾਰਾਂ ਦੀ ਜਗ੍ਹਾ ਵਾ, ਇੱਕ ਆਹ ਦਰਖਤ ਲੱਗਿਆ, ਇਹਦੇ ਸਾਹਮਣੇ ਅਸੀਂ ਆ ਕੇ ਬੈਠ ਜਾਂਦੇ ਹਾਂ, ਇਕੱਠੇ ਹੋ ਜਾਂਦੇ ਹਾਂ। ਇੱਥੇ ਜਾਣੀ ਇੱਕ ਠੀਕ ਬਣੀ ਹੋਈ ਆ, ਲੋਕਾਂ ਨੂੰ ਪਤਾ ਵੀ ਮਜ਼ਦੂਰ ਉੱਥੇ ਬਹਿੰਦੇ ਨੇ, ਉਹ ਚੱਲ ਇੱਥੋਂ ਸਾਨੂੰ ਲੈ ਲੂ ਜਾਂਦੇ ਨੇ, ਘਰੋਂ ਤਾਂ ਸਾਨੂੰ ਕੋਈ ਲੈਣ ਨਹੀਂ ਆਉਂਦਾ ਜੀ। ਉਸ ਬੇਸ ਤੇ ਅਸੀਂ ਇੱਥੇ ਆ ਕੇ ਇਕੱਠੇ ਹੁੰਦੇ ਹਾਂ ਜੀ।
ਅੱਛਾ, ਫਿਰ ਜਦੋਂ ਤੁਸੀਂ ਮਜ਼ਦੂਰੀ ਕਰਨ ਵੀ ਜਾਂਦੇ ਹੋ, ਫਿਰ ਉੱਥੇ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਕਠਿਨਾਈਆਂ ਤਾਂ ਕਾਹਦੀਆਂ ਨੇ ਜੀ, ਬਸ ਜਿਹੜਾ ਕੰਮ ਤਾਂ ਅਗਲੇ ਨੇ ਜਿਹੜਾ ਹੁੰਦਾ ਉਹ ਤਾਂ ਲੈਣਾ ਹੀ ਆ ਜੀ, ਜੋ ਕੁਛ ਵੀ ਮਤਲਬ।
ਵੀ ਪੈਸੇ ਧੇਲੇ ਮਗਰੋਂ ਵੀ ਮਤਲਬ ਦਿਹਾੜੀ ਕਿਵੇਂ ਲੱਗ ਜਾਂਦੀ?
ਪੈਸਾ ਧੇਲਾ ਤਾਂ ਜੀ ਜਿੰਨਾ ਕੁ ਅਗਲੇ ਨਾਲ ਮੁਕੱਰਰ ਕਰਕੇ ਜਾਂਦੇ ਆ, ਅਗਲਾ ਦੇ ਦਿੰਦਾ, ਕੋਈ ਘੱਟ ਵੀ ਦਿੰਦਾ। ਹੁਣ ਇੱਥੇ ਕਿਹੜਾ ਕੋਈ ਮਤਲਬ ਪੱਕੀ ਨਿਸ਼ਚਿਤ ਕੀਤੀ ਹੋਈ ਜੀ ਮਜ਼ਦੂਰੀ, ਨਾ ਕੋਈ ਅੱਠ ਸੌ ਦਿੰਦਾ ਜੀ, ਕੋਈ ਸਾਢੇ ਸੱਤ ਸੌ ਦਿੰਦਾ, ਕੋਈ ਛੇ ਸੌ ਹੀ ਦਿੰਦਾ ਜੀ।
ਹੂੰ ਹੂੰ
ਉਹ ਬਸ ਜਿੰਨੀ ਕੁ ਦਿੰਦਾ ਉਨੀ ਤੇ ਸਬਰ ਕਰਕੇ ਆ ਜਾਂਦੇ ਆ ਜੀ। ਹੁਣ ਮ- ਕਿਵੇਂ ਕਹਿੰਦੇ ਆ, ਪਾਣੀ ਤਾਂ ਨੀਵੇਂ ਤੁਹਾਨੂੰ ਜਾਣਾ, ਨੀਵੇਂ ਤੇ ਝੁਕਣਾ ਹੁੰਦਾ ਜੀ। ਜਿੰਨਾ ਅਗਲਾ ਕਹਿੰਦਾ ਭਾਈ ਇੰਨੇ ਹੀ ਦੇਣੇ ਨੇ, ਕੋਈ ਨਾ ਜੀ ਇੰਨੇ ਦੇ ਦਿਓ ਬਸ, ਠੀਕ ਆ।
ਹੂੰ ਹੂੰ
ਆਪਦੀ ਲੈ ਕੇ ਆਪਦੀ ਆ ਜਾਂਦੇ ਆ, ਜਿਹੜਾ ਕੁਛ ਦਿੰਦਾ ਅਗਲਾ ਜੀ।
ਕਿਉਂਕਿ ਮਹਿੰਗਾਈ ਵੀ ਦੇਖੋ ਤੁਸੀਂ ਕਿੰਨੀ ਹੋ ਗਈ, ਵੱਧ ਤੋਂ ਵੱਧ ਦਿਹਾੜੀ ਪੰਜ ਛੇ ਚਾਰ ਪੰਜ ਸੌ ਰੁਪਏ ਦਿਹਾੜੀ ਹੋਊਗੀ ਤੁਹਾਡੀ, ਪਰ ਉਹ ਕਿਤੇ ਨਾ ਕਿਤੇ ਗੁਜ਼ਾਰਾ ਹੋ ਜਾਂਦਾ ਵਾ, ਕਿਉਂਕਿ ਰਾਸ਼ਨ ਮਹਿੰਗਾ ਹੋ ਗਿਆ, ਬੱਚਿਆਂ ਦੀਆਂ ਫੀਸਾਂ ਨੇ ਜਾਂ ਹੋਰ ਘਰੇਲੂ ਖਰਚੇ ਹੁੰਦੇ ਨੇ ਜੀ।
ਹਾਂਜੀ ਹਾਂਜੀ, ਮਹਿੰਗਾਈ ਤਾਂ ਫਿਰ ਹੁਣ ਹੋ ਗਈ ਜੀ। ਹੁਣ ਇਹ ਮਜ਼ਦੂਰ ਨੇ, ਇਹਨਾਂ ਨੂੰ ਪੰਜ ਸੌ ਰੁਪਏ ਦਿਹਾੜੀ ਦਿੰਦੇ ਆ, ਅਸੀਂ ਮਿਸਤਰੀ ਦਾ ਕੰਮ ਕਰਦੇ ਆ, ਸਾਨੂੰ ਕੋਈ ਸਾਢੇ ਛੇ ਸੌ ਦਿੰਦਾ, ਕੋਈ ਸੱਤ ਸੌ ਦਿੰਦਾ ਜੀ। ਐਂ ਮਤਲਬ ਬੰਨਵੀਂ ਦਿਹਾੜੀ ਕੋਈ ਨਹੀਂ ਹੈਗੀ ਪੱਕੀ।
ਬੰਨੇ ਦਿਹਾੜੀ ਕੋਈ ਨਹੀਂ।
ਹਾਂਜੀ।
ਕਿ- ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵਿਸ਼ੇਸ਼ ਉਪਰਾਲੇ ਨੇ ਇਹਨਾਂ ਦੇ ਲਈ ਕੀਤੇ ਜਾਣੇ ਚਾਹੀਦੇ ਨੇ।
ਤੇ।
ਅੱਜ ਦਾ ਜਿਹੜਾ ਲਾਈਵ ਸੀ ਉਹ ਕਰਨ ਦਾ ਮਕਸਦ ਇੰਨਾ ਹੀ ਕੀ ਸੀ ਕਿ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਵਾਸਤੇ ਇਹ ਦਿਨ ਬਣਿਆ ਹੋਇਆ ਹੈ, ਜਿਨ੍ਹਾਂ ਵਾਸਤੇ ਦਿਨ ਇਹ ਮੁਕੱਰਰ ਹੈ, ਉਹ ਮਜ਼ਦੂਰ ਅੱਜ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਬਾਜ਼ਾਰਾਂ ਦੇ ਵਿੱਚ ਹਨ, ਗਲੀਆਂ ਦੇ ਵਿੱਚ ਹਨ, ਆਪਣੇ ਕੰਮਾਂ ਤੇ ਮੌਜੂਦ ਹਨ।
ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਵਾਲੇ ਵੀ ਅ, ਇਹਨਾਂ ਬਾਰੇ ਵੀ ਸੋਚਣ ਦੀ ਲੋੜ ਹੈ, ਕਿਉਂਕਿ ਜਿਹੜੇ ਇਹ ਦਿਨ ਬਣਾਏ ਗਏ ਸੀ, ਇਹਦੇ ਇਹ ਸਿਰਫ ਇਹਨਾਂ ਦੇ ਬਣਾਉਣ ਦਾ ਕਾਰਨ ਇਹ ਸੀ ਕਿ ਇਹਦੇ ਵਿੱਚ ਇਹਨਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਜਾਗਰੂਕ ਕਰਨਾ ਤੇ ਕੰਮ ਪ੍ਰਤੀ ਉਤਸ਼ਾਹਿਤ ਕਰਨਾ। ਇਹ ਮਜ਼ਦੂਰ ਦਿਵਸ ਦੇ ਜਿਹੜੇ ਮੇਨ ਪੁਆਇੰਟ ਨੇ, ਜਿਹੜੇ ਮੇਨ ਗੱਲਾਂ ਨੇਗੀਆਂ, ਉਹਨਾਂ ਵਾਸਤੇ ਇਹ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਇਹ ਤਰਾਸਦੀ ਹੈ ਭਾਰਤ ਦੀ, ਕਿਉਂਕਿ ਭਾਰਤ ਦੇ ਵਿੱਚ ਮਜ਼ਦੂਰ ਨੇ ਜਿਹੜੇ ਉਹ ਆਪਣੀ ਰੋਜ਼ੀ ਰੋਟੀ ਦੇ ਲਈ ਸੜਕਾਂ ਤੇ ਨੇ ਤੇ ਜਿਹੜੀ ਬਿਊਰੋਕ੍ਰੇਸੀ ਆ, ਜਿਹੜੇ ਅਫਸਰਸ਼ਾਹੀ ਆ, ਉਹ ਆਪਣੇ ਘਰਾਂ ਦੇ ਵਿੱਚ ਬੈਠੀ ਆ। ਬੇਸ਼ੱਕ ਉਹ ਆਪਣੇ ਆਪ ਨੂੰ ਇਸ ਦਾ ਪਾਰਟ ਨਹੀਂ ਮੰਨਦੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।